ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं, बैठ मजा आएगा।
ਚੱਲ ਹੁਣ ਮਾਫ ਕਰ ਦੇ, ਜਾਨੋਂ ਮਾਰਨਾ ਹੀ ਗਰੀਬ ਵਾਲਾ ਭੈੜਾ ਗੁੱਸਾ ਵੀਰ ਦਾ। ਮੈਨੂੰ ਇਹ ਗਲਤ ਜਿਹਾ ਲੱਗਦਾ।
ਦੇ ਬਹਾਨੇ
ਪਿੱਛੇ ਖੜਾ ਸੀ ਬੰਦਾ ਜਿਹਦੇ ਮਾਰਦਾ ਤੂੰ। ਵੀਰ ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜਾਏਗਾ? ਵੀਰ ਦੂਜੇ ਪਾਸੇ ਖੜਾ ਸੀ ਬੰਦਾ ਜਿਹਨੇ ਤੇਰੀਆਂ ਮਾਰੀਆਂ ਸੀ। ਤੂੰ ਵੇਲਾ ਕਿਹੜੀਆਂ ਆਤਮਾ ਨਾਲ ਲੜੀ ਜਾਂਦਾ ਭਰਾਵਾ? ਹਾਏ ਮਰ ਜਾ ਤੇਰੇ ਲੱਕ ਤੇ।
ਬੇਕਦਰਾਂ ਨਾਲ
ਬਾਪੂ ਚੱਲ ਆ ਜਾ, ਪੈਗ ਲਾਈਏ, ਛੱਡ ਗੁੱਸਾ। ਅੰਕਲ ਦੇਖੋ ਟਰੱਕ ਵਾਲੇ ਨਾਲ ਨਾ ਲੱਗ ਜੇ। ਵੇਖਿਓ ਕਿਤੇ ਕੁੜਮਾਂ ਦੀ ਗੱਲ ਨਾ ਕਰਦੇ ਹੁਣ ਅੰਕਲ ਜੀ।
ਨਾਲ ਬੇਕਦਰਾਂ ਨਾਲ
ਸਾਢੇ ਤਿੰਨ ਸੌ ਦਾ ਰਿਚਾਰਜ ਕਰਾਇਆ, ਉਹ ਗਲਤੀ ਆ ਸਾਡੀ। ਹਾਏ ਬਾਬੇ ਨਾ ਕਿੰਨੀ ਛੋਟੀ ਉਮਰੇ ਧੋਖਾ ਮਿਲਿਆ। ਅੰਕਲ ਤਾਂ ਸਾਡੇ ਨਾਲੋਂ ਵੀ ਦੁਖੀ ਲੱਗਦਾ ਏ।
ਬੇਕਦਰਾਂ ਨਾਲ ਲਾਈ, ਬੇਕਦਰਾਂ ਨਾਲ।
ਛੋਟੇ ਵੀਰ ਇਹਨਾਂ ਕੰਮਾਂ ਵਿੱਚ ਕੁਝ ਨਹੀਂ ਰੱਖਿਆ, ਪੜ੍ਹਾਈ ਤੇ ਧਿਆਨ ਦਿਓ। ਆਂਡਿਆਂ ਦਾ ਜੁਗਾੜ ਕਰ ਅੰਕਲ, ਮੈਂ ਬੋਤਲ ਲੈ ਕੇ ਆਇਆ।
ਤਿੰਨ ਜਾਣੇ ਬੈਠੇ ਇੱਕ ਮੋਟਰਸਾਈਕਲ, ਜਿੱਤਣਾ ਆ ਜ਼ਿੰਦਗੀ ਨੂੰ ਚੱਲ
ਖਬਰਦਾਰ ਜੇ ਕਿਸੇ ਨੇ ਧੌਣ ਤੇ ਨਿਗਾਹ ਮਾਰੀ। ਐਕਟਿਵਾ ਦੇ ਭੋਰਾ ਤਰਸ ਕਰ ਲੋ ਵਿਚਾਰੀ ਐਕਟਿਵਾ। ਦੋਵਾਂ ਵਰਗੀ ਉਹ ਇਕੱਲੀ ਆ ਤੇ ਤੀਜਾ ਤੂੰ।
ਜਿੱਤਣਾ ਆ ਜ਼ਿੰਦਗੀ ਨੂੰ ਚੱਲ ਜੱਟਾ ਚੱਲ, ਅੱਜ ਚੱਲੇ ਕੋ ਟੋਰਾਂਟੋ ਵਿੱਚ ਦੋ ਕੋਠੀਆਂ।
ਤਿੰਨ ਨਹੀਂ ਉਹ ਭਰਾਵਾ, ਚਾਰ ਹੋ ਤੁਸੀਂ। ਪਿੱਛੇ ਬੈਠਾ ਇਹੀ ਸੋਚਦਾ ਹੋਣਾ ਗਲਤ ਕੰਮ ਕਰ ਲਿਆ ਮੈਂ ਤਾਂ। ਅੱਜ ਗਾਣਾ ਸਹੀ ਲਾਇਆ ਵੀਰੇ, ਇਹ ਇਕੱਲੀ ਦੋ ਵਰਗੀ ਆ।
ਤੁਸੀਂ ਦਸ ਜਾਣੇ ਜਿੱਤੇ ਅਸੀਂ ਦੋ ਆ, ਤੁਹਾਡੇ ਸਾਰਿਆਂ ਦੇ ਪੋਤੇ ਅਸੀਂ ਪਿਓ ਆ।
ਪ੍ਰੈਗਾ ਪੰਜ ਨਾਲ ਦੋ ਜੀ ਵਾਲੀਆਂ। ਚੌਦਾਂ ਸੈਕਿੰਡ ਚੌਂਤੀ ਸਟੈਪ।
ਕੰਮ ਚੱਲਦੇ ਨੀ ਕਿੱਲੀ ਜਾਂਦੇ ਕਿਉਂ ਆ, ਤੁਹਾਡੇ ਸਾਰਿਆਂ ਦੇ ਪੋਤੇ ਅਸੀਂ ਪਿਓ ਆ।
ਪਹਿਲਾਂ ਖੜ ਕੇ ਦੱਸ ਗੱਲ ਕੀ ਆ। ਵੀਰ ਦੀਆਂ ਲੱਤਾਂ ਦੀ ਮਾਲਿਸ਼ ਕੈਸਟਰੋਲ ਆਇਲ ਨਾਲ ਕੀਤੀ ਜਾਂਦੀ ਆ।
ਪੱਲੇ ਕੱਖ ਨਹੀਂ ਤੇ ਗੱਡੀ ਲੈਂਦੇ ਮੰਗ ਕੇ, ਵੇਖ ਚੋਟੀ ਦੇ ਪਲੇਅਰ ਸਾਰੇ ਟੰਗ ਤੇ।
ਮਣਕੇ ਨਾ ਹਲਾ ਲਈ ਭਰਾਵਾ। ਕਰਤੀ ਗਾਣੇ ਦੀ ਮਾਂ ਭੈਣ ਇੱਕ ਖੁਸ਼ ਜੇ। ਹਾਏ ਸਭ ਨੇ ਰੀਲਾਂ ਬਣਾ ਲੀਆਂ, ਮੈਂ ਰਹਿ ਗਿਆ। ਕੁਝ ਨਹੀਂ ਹੋਇਆ, ਬਾਪੂ ਨੇ ਭੰਗੜਾ ਸੁੱਖਿਆ ਸੀ, ਸੁੱਖ ਪੂਰੀ ਕੀਤੀ। ਬਾਬਾ ਯਾਰ ਫੇਸਬੁੱਕ ਤੇ ਵੀਡੀਓ ਪਾਇਆ ਕਰ, ਉਹ ਮੈਂ ਨਹੀਂ ਚਲਾਉਂਦਾ। ਪਤਾ ਨਹੀਂ ਕਿਹਦੀ ਕਸਰ ਹੋਈ ਆ। ਗਾਣਾ ਦੱਸਣ ਵਾਲੇ ਨੂੰ ਰਿਚਾਰਜ ਮੇਰੇ ਵੱਲੋਂ ਕਰਵਾਇਆ ਜਾਏਗਾ।
ਗਾਣਾ ਆਪਣੀ ਪਸੰਦ ਨਾਲ ਲਗਾ ਲਿਓ। ਬਾਬਾ ਤੈਨੂੰ ਚੱਕਰ ਆਜੂ, ਹਟ ਜਾ, ਇਦਾਂ ਨਾ ਕਰ। ਬਾਬਾ ਨੱਚਦਾ ਕਿ ਰਾਮਦੇਵ ਵਾਂਗੂ ਯੋਗਾ ਕਰਦਾ?
ਤੇਰੇ ਖੁੱਲ ਗਿਆ ਲੇਖ, ਪਿੱਛੇ ਆਉਂਦਾ ਜੱਟ ਵੇਖ, ਤੇਰੇ ਕਰਕੇ ਹੀ ਚੁੱਭ
ਰੱਬਾ ਸਾਨੂੰ ਕਿੰਨੇ ਹੋਰ ਤਸੀਹੇ ਦੇਣੇ ਆ? ਬਾਈ ਸਿੱਧਾ ਕਹਿ ਦੋ, ਅਸੀਂ ਜਿਉਂਦੇ ਤੁਹਾਨੂੰ ਚੰਗੇ ਨਹੀਂ ਲੱਗਦੇ। ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ ਬਾਈ।
ਰਿਹਾ ਰੋਜ਼ ਸੱਜਦਾ। ਤੇਰੀ ਮੋਟੀ ਮੋਟੀ ਅੱਖ ਉੱਤੋਂ ਪਤਲਾ
ਅਸੀਂ ਤਾਂ ਸਾਹ ਪੂਰੇ ਕਰਨ ਆਏ ਆ ਧਰਤੀ ਤੇ। ਸੱਚ ਕਿਹਾ ਸਿਆਣਿਆਂ ਨੇ, ਮਣੀ ਕਾਲੇ ਨਾਗ ਕੋਲ ਹੁੰਦੀ ਆ।
ਉੱਤੋਂ ਪਤਲਾ ਜਿਹਾ ਲੱਕ ਮੇਰੀ ਜਾਨ ਕੱਢਦਾ। ਉਹ ਤੇਰੀ ਮੋਟੀ।
ਅੰਕਲ ਪਿੱਛੇ ਜਿਹੜਾ ਤੌਲੀਆ ਪਿਆ ਉਹਨਾਂ ਸਾਨੂੰ ਫਾਂਸੀ ਦੇ ਦੇ। ਰੱਬਾ ਸਾਡਾ ਕਸੂਰ ਤਾਂ ਦੱਸ। ਬਾਈ ਮੇਰੀ ਤਾਂ ਅੱਗੇ ਹੀ ਦਵਾਈ ਚੱਲਦੀ ਆ। ਕੁੜੀ ਤਾਂ ਸੋਨੂ ਦਾ ਗਾਣਾ ਵੀ ਖਰਾਬ ਕਰੀ ਜਾਂਦੀ ਆ। ਹੈ ਹੈ ਕਰੀ ਜਾਂਦਾ ਕੁੜੀ, ਮੂੰਹ ਚੂਪੜੀ ਜਿਹਾ ਨਾ ਹੋਵੇ ਤਾਂ ਕਿਤੇ। ਸੋਨੂ ਬੀੜੀ ਮੰਗਣ ਦਿਆ ਲੱਗਦਾ। ਤੇਰਾ ਕੁਝ ਨਹੀਂ ਵੱਟਿਆ ਜਾਣਾ ਵੀਰ, ਤੂੰ ਸੋ ਜਾ ਜਾ ਕੇ ਰਜਾਈ ਲੈ ਕੇ। ਸੋਨੂ ਇਕੱਲਾ ਸਪਲੈਂਡਰ ਵਾਲਾ ਗਾਣਾ ਗਾਉਂਦਾ। ਸਿੰਗਰ ਵਧੀਆ ਵਾ, ਵਿੱਚ ਠੁੱਕਦਾ ਨਹੀਂ। ਤੁਹਾਨੂੰ ਨਹੀਂ ਪਤਾ ਇਹ ਅਖਾੜਾ ਖਤਮ ਹੋਣ ਤੋਂ ਬਾਅਦ ਰੀਮੈਕਸ ਕਰੂਗਾ। ਗਲੀ ਤੇਰੀ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ।
ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਪੈਰੀ ਹੱਥ ਲਾ ਬਾਬਿਆਂ ਤੇ ਜਾ ਕੇ। ਨੇੜੇ ਤਾਂ ਹੋ, ਯਮਰਾਜ ਦੇ ਦਰਸ਼ਨ ਕਰਾ ਤੇ ਫੇਰ ਕਹੀਂ। ਬਾਬਾ ਦੇ ਪ੍ਰਸ਼ਾਦ ਮਾਤਾ ਨੂੰ।
ਗੁਰੂ ਬਾਬਾ ਕਰਮਾਂ ਵਾਲਿਆ, ਆਹ ਤਾਂ ਆਪਣਾ ਬਾਬਾ ਹੀ ਇਹ, ਵੇਖ ਲੈ ਤੂੰ। ਜੈ ਸ਼੍ਰੀ ਭੋਲੇ। ਨਾ ਨਾ ਬਾਬਾ ਵਾਹਿਗੁਰੂ।
ਬਾਬੇ ਦੇ ਨੇੜੇ ਤਾਂ ਹੋ, ਫੇਰ ਠੰਡ ਵਰਤਾਊ, ਫੇਰ ਫਰਿੱਜ ਚਲਾਊ। ਦੀਪ ਸਿੱਧੂ ਠੀਕ ਕਹਿੰਦਾ ਸੀ, ਲਾਗੇ ਜਾਓ ਫੇਰ ਹੀ ਤਾਰੂਗਾ, ਦੂਰ ਖੜੇ ਨੂੰ ਕੀ ਤਾਰਨਾ।
ਵਾਹਿਗੁਰੂ ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ ਕਿਰਪਾ ਕਰ ਦੇ ਗਰੀਬਾਂ ਨੂੰ।
ਆਸ਼ੀਰਵਾਦ ਤਾਂ ਲੈ ਲਓ ਬਾਬਿਆਂ ਤੋਂ, ਡਰੋ ਨਾ ਮੱਲੋ, ਇਹ ਤਾਂ ਬਾਬਾ ਹੀ ਆ। ਠੰਡ ਨੂੰ ਬਾਬਾ ਬਰਫ ਲਾਈ ਫਿਰਦਾ।
ਡਰਾਈ ਫਰੂਟ ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੜ ਗਈਆਂ ਤੇ ਹੁਣ ਮੈਨੂੰ ਇਹ ਖਲ
ਇਹ ਡਰਾਈ ਫਰੂਟ ਆ, ਮੈਨੂੰ ਤਾਂ ਅੱਜ ਪਤਾ ਲੱਗਿਆ। ਸਾਲਿਓ ਫੋਨ ਤੋਂ ਵੇਲ ਮਿਲੇ ਫਿਰ ਦੇਖਿਓ ਕਿਤੇ।
ਪਊਗਾ। ਭੁਜੀਆ ਭੁਜੀਆ ਟੈਸਟੀ, ਪਤਾ ਨਹੀਂ ਮੰਮੀ ਨੇ ਛੱਡਿਆ ਕਿ ਨੂਰ ਨੇ
ਟੈਕਸੀ ਭੁਜੀਆ। ਬੀਬੀ ਤੇਰਾ ਦਿਮਾਗ ਭੰਨਿਆ ਕਿਸੇ ਨੇ।
ਛੱਡਿਆ ਮੈਨੂੰ ਆਪਣੀ ਧਿਆਨ। ਟੈਸਟੀ ਭੁਜੀਆ ਵਿੱਚ ਚਾਹ ਪੱਤੀ ਸਿੱਟਤੀ, ਮਿਕਸ ਵੈਜ ਹੋ ਗਿਆ।
ਇਸ ਨੂੰ ਕਹਿੰਦੇ ਆ dead dry food. Dry fruit mix veg ਹੋ ਗਿਆ।
ਤੁਹਾਨੂੰ ਮੈਂ ਦੱਸਾਂਗਾ ਕਿ ਜੰਗ ਕਿਵੇਂ ਲੜੀ ਜਾਂਦੀ ਏ ਤੇ
ਬਾਪੂ, ਤੇਰੇ ਇਸੇ ਕਾਰਨਾਂ ਕਰਕੇ ਪੈਨਸ਼ਨ ਨਹੀਂ ਲੱਗਦੀ। ਭੱਜਣਾ ਵੀ ਦੱਸਦੀ ਵੀਰ। ਬਾਬਾ, ਅਸੀਂ ਤਾਂ ਕੁਝ ਨਹੀਂ ਕੀਤਾ ਵੀਰ, ਸੌਰੀ।
ਲੜੀ ਜਾਂਦੀ ਏ ਤੇ ਕਿਵੇਂ ਜਿੱਤੀ ਜਾਂਦੀ ਏ।
ਯੁੱਧ ਕਾ ਐਲਾਨ ਕੀਆ ਜਾਏ। ਬਾਈ, ਗੰਡਾਸੀ ਸਾਡੇ ਮਾਰਦੇ ਆ ਕੇ। ਅੰਕਲ, ਖੜ ਕੇ ਦੱਸ ਗੱਲ ਕੀ ਆ। ਅੰਕਲ ਜੀ, ਅੱਜ ਕੰਮ ਤੇ ਨਹੀਂ ਗਏ ਪੇਂਟ ਕਰਨ? ਬਾਈ, ਗੰਨ ਪੁੱਠੀ ਫੜੀ ਆ। ਪਹਿਲੇ ਗੰਡਾਸੀ ਤੋਂ ਜੰਗ ਲਾ।
ਪੱਗ ਤਾਂ ਬਾਹਲੀ ਸੋਹਣੀ ਬੰਨ੍ਹਦੇ ਹੋ, ਪਰ ਪੰਜਾਹ ਥੋੜਾ ਥੱਲੇ ਨਹੀਂ ਬੰਨ੍ਹਦੇ ਤੁਸੀਂ?
ਪੰਜਾਹ ਨਹੀਂ ਬਾਈ, ਤੂੰ ਤਾਂ ਸੌ ਹੀ ਬਣਾਈ ਫਿਰਦਾ। ਐਨਕਾਂ ਦੀ ਲੋੜ ਨਹੀਂ ਹੁਣ ਇਹਨੂੰ ਤਾਂ। ਪਟਿਆਲਾ ਸ਼ਾਹੀ ਨਾ ਨਾ ਪੰਜਾਹ ਸ਼ਾਹੀ।
ਬੰਨ੍ਹਦੇ ਤੁਸੀਂ?
ਫਿਫਟੀ ਤਾਂ ਪੱਗ ਦੇ ਥੱਲੇ ਹੀ ਬੰਨ੍ਹੀ ਦੀ ਜੀ।
ਆਈ ਮੀਨ ਥੋੜਾ ਅੱਖਾਂ ਦੇ ਕੋਲ।
ਮੱਥਾ ਠੰਡ ਤੋਂ ਬਚਣ ਲਈ ਬੰਨ੍ਹੀ ਆ। ਪੰਜਾਹ ਆ ਕੇ ਫਿਫਟਾ ਪੰਜਾਹ ਸੱਤ ਮੀਟਰ ਤੇ ਪੱਗ ਇੱਕ ਮੀਟਰ।
ਫੇਲ ਬੰਦੇ ਨਾਲ ਤਾਂ ਕੋਈ ਹੱਥ ਨਾ ਮਿਲਾਵੇ, ਉਦਾਂ ਜਿੱਤੇ ਹੋਏ ਦੇ ਤਲਵੇ ਵੀ ਚੁੰਮਦੀ ਐ ਦੁਨੀਆ।
ਗਿਆਨੀ, ਉੱਡਣਾ ਸੱਪ ਹੀ ਆ। ਕਿਹੜਾ ਸਾਲਟ ਖਾਨਾ ਭਰਾਵਾ ਤੂੰ? ਸਾਲਾ ਇੱਕ ਵਾਰ 'ਚ ਹੀ ਛੱਤੀ ਸਟੈਪ ਕਰ ਜਾਂਦਾ। ਮਾਲ ਤੇਜ਼ ਆ ਭਾਜੀ।
ਚੌਵੀ ਘੰਟੇ ਚੱਲੀ ਜਾਵੇ ਗੱਡੀ, ਏਦਾਂ ਲੱਗੇ ਜਿਵੇਂ ਗੱਡੀ ਦੇ ਟਾਇਰਾਂ ਦੇ ਨਾਲੇ ਘੁੰਮਦੀ ਐ ਦੁਨੀਆ।
ਗੱਡੀ ਨਾਲੋਂ ਤੇਜ਼ ਤਾਂ ਤੂੰ ਚੱਲਦਾ ਬਾਈ। ਵੀਰ, ਅੱਖ 'ਚ ਹੱਥ ਨਾ ਮਾਰ ਦੇਈਂ ਕਿਤੇ। ਖੜ ਕੇ ਦੱਸ ਗੱਲ ਕੀ ਹੋਈ ਆ। Michael Jackson to. ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਜੇ ਹਾਈਪ ਦੀ ਆਪਸ਼ਨ ਆ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.